ਸਟਾਰਟ। ਭੇਡ ਦੇ ਬੱਚੇ ਕਲਿਆਣ ਲੇਲੇ ਨੂੰ ਸਕੂਲੋਂ ਗਰਮੀ ਦੀਆਂ ਛੁੱਟੀਆਂ ਹੋ ਗਈਆਂ ਸਨ ਡੰਡੀ। ਹੁਣ ਉਹ ਹਰ ਰੋਜ਼ ਆਪਣੀ ਮਾਂ ਭੇਡ ਨੂੰ ਉਸਨੂੰ ਨਾਨੀ ਦੇ ਘਰ ਭੇਜਣ ਲਈ ਆਖ ਤੰਗ ਕਰਦਾ ਡੰਡੀ। ਕਲਿਆਣ ਦੀ ਨਾਨੀ ਦਾ ਘਰ ਜੰਗਲ ਤੋਂ ਪਾਰ ਸੀ ਡੰਡੀ। ਇਸ ਲਈ ਉਸਦੀ ਮਾਂ ਉਸਨੂੰ ਭੇਜਣ ਲਈ ਹਾਮੀ ਨਾ ਭਰਦੀ ਡੰਡੀ। ਇੱਕ ਦਿਨ ਜਦੋਂ ਕਲਿਆਣ ਅੜ ਕੇ ਬੈਠ ਗਿਆ ਤਾਂ ਮਾਂ ਨੇ ਕਿਹਾ, "ਬੇਟਾ, ਤੈਨੂੰ ਪਤਾ ਏ ਨਾ ਤੇਰੀ ਨਾਨੀ ਦੇ ਘਰ ਜਾਣ ਲਈ ਸੰਘਣਾ ਜੰਗਲ ਪਾਰ ਕਰਨਾ ਪਵੇਗਾ, ਜੋ ਖ਼ਤਰੇ ਤੋਂ ਖਾਲੀ ਨਹੀਂ ਡੰਡੀ। ਹੁਣ ਤਾਂ ਜੰਗਲ ਦੀ ਹਾਲਤ ਇਹ ਹੈ ਕਿ ਹਰ ਕਮਜ਼ੋਰ ਜੀਵ ਲੁਕ-ਲੁਕ ਕੇ ਆਪਣੀ ਜਾਨ ਬਚਾਉਂਦਾ ਫਿਰਦਾ ਏ। ਜੇ ਤੈਨੂੰ ਕੁਝ ਹੋ ਗਿਆ ਤਾਂ?" ਡੰਡੀ। ਕਲਿਆਣ ਨਾ ਮੰਨਿਆ ਅਤੇ ਆਪਣੀ ਜ਼ਿੱਦ 'ਤੇ ਅੜਿਆ ਰਿਹਾ, "ਮਾਂ, ਮੈਂ ਹੁਣ ਸਕੂਲੇ ਪੜ੍ਹਦਾ ਹਾਂ ਡੰਡੀ। ਮੈਨੂੰ ਸਮਝ ਆ ਗਈ ਹੈ ਕਿ ਤਾਕਤਵਰਾਂ ਜਾਨਵਰਾਂ ਤੋਂ ਆਪਣੇ ਆਪ ਨੂੰ ਕਿਵੇਂ ਬਚਾਉਣਾ ਹੈ ਪ੍ਰਸ਼ਨ ਚਿੰਨ੍ਹ। ਮੈਂ ਆਪਣੀ ਅਕਲ ਤੋਂ ਕੰਮ ਲਵਾਂਗਾ ਅਤੇ ਆਰਾਮ ਨਾਲ ਜੰਗਲ ਪਾਰ ਕਰ ਜਾਵਾਂਗਾ ਡੰਡੀ। ਅੰਤ ਲੇਲੇ ਦੀਆਂ ਗੱਲਾਂ ਸੁਣ ਭੇਡ ਨੇ ਹੌਸਲਾ ਕਰਕੇ ਹਾਂ ਕਰ ਦਿੱਤੀ ਡੰਡੀ। ਦੂਜੇ ਦਿਨ ਲੇਲਾ ਖੁਸ਼ ਹੋ ਕੇ ਨਾਨੀ ਦੇ ਘਰ ਜਾਣ ਲਈ ਤਿਆਰ ਹੋ ਗਿਆ ਡੰਡੀ। ਉਸਨੇ ਮਾਂ ਤੋਂ ਅਸ਼ੀਰਵਾਦ ਲਿਆ ਅਤੇ ਜੰਗਲ ਦੇ ਰਾਹ ਪੈ ਗਿਆ ਡੰਡੀ। ਜੰਗਲ ਵਿੱਚ ਜਾਣ ਤੋਂ ਪਹਿਲਾਂ ਉਸਨੇ ਆਪਣੇ ਆਪ ਨੂੰ ਚੰਗੀ ਤਰ੍ਹਾਂ ਟਾਹਣੀਆਂ ਅਤੇ ਹਰੇ ਪੱਤਿਆਂ ਨਾਲ ਢੱਕ ਲਿਆ ਅਤੇ ਅੱਖਾਂ ਉੱਤੇ ਅੰਬ ਦੇ ਪੱਤਿਆਂ ਦੇ ਖੋਪੇ ਬਣਾ ਕੇ ਬੰਨ੍ਹ ਲਏ ਡੰਡੀ।
ਜਦੋਂ ਉਹ ਥੋੜ੍ਹੀ ਦੂਰ ਗਿਆ ਤਾਂ ਇੱਕ ਬਘਿਆੜ ਆ ਗਿਆ। ਡੰਡੀ। ਬਘਿਆੜ ਕਹਿਣ ਲੱਗਿਆ, "ਤੂੰ ਕੌਣ, ਕਿੱਥੇ ਚੱਲਿਆਂ?" ਪ੍ਰਸ਼ਨ ਚਿੰਨ੍ਹ। ਬਘਿਆੜ ਮਨ ਹੀ ਮਨ ਲੇਲੇ ਨੂੰ ਆਪਣਾ ਸ਼ਿਕਾਰ ਬਣਾਉਣ ਦੀ ਸੋਚਣ ਲੱਗਾ। ਡੰਡੀ। ਲੇਲਾ ਮੁਸੀਬਤ ਨੂੰ ਸਮਝ ਗਿਆ ਅਤੇ ਸੋਚ ਸਮਝ ਕੇ ਬੋਲਿਆ, "ਮੈਂ ਕਲਿਆਣ ਜੀਵ ਹਾਂ। ਡੰਡੀ। ਮੈਂ ਦੱਸਦਾ ਫਿਰਦਾ ਹਾਂ ਕਿ ਜੰਗਲ ਨੂੰ ਅੱਗ ਲੱਗਣ ਵਾਲੀ ਹੈ। ਡੰਡੀ। ਸ਼ੇਰ, ਚੀਤੇ ਅਤੇ ਬਘਿਆੜ ਸਭ ਸੜ ਕੇ ਸੁਆਹ ਹੋ ਜਾਣਗੇ। ਡੰਡੀ। ਛੇਤੀ ਜਾ ਤੇ ਆਪਣੇ ਬੱਚਿਆਂ ਨੂੰ ਦੇਖ। ਡੰਡੀ। ਬੱਚਿਆਂ ਦਾ ਨਾਂ ਸੁਣਦੇ ਹੀ ਬਘਿਆੜ ਨੇ ਛੂਟ ਵੱਟ ਲਈ। ਡੰਡੀ। ਹੁਣ ਲੇਲਾ ਹੋਰ ਸੰਘਣੇ ਜੰਗਲ ਵਿੱਚ ਪਹੁੰਚ ਗਿਆ। ਡੰਡੀ। ਉਹ ਬੜੀ ਮੜਕ ਨਾਲ ਤੁਰ ਰਿਹਾ ਸੀ। ਡੰਡੀ। ਛੋਟੇ ਜਾਨਵਰ ਉਸ ਤੋਂ ਡਰਦੇ ਸਨ, ਪਰ ਵੱਡੇ ਜਾਨਵਰ ਉਸ ਨੂੰ ਘੇਰ ਲੈਂਦੇ ਸਨ। ਡੰਡੀ। ਫਿਰ ਇੱਕਦਮ ਸਾਹਮਣੇ ਤੋਂ ਚੀਤਾ ਆ ਗਿਆ ਅਤੇ ਲੇਲੇ ਨੂੰ ਉਸ ਨੇ ਦੇਖ ਸੋਚਿਆ ਕਿ ਇਹ ਤਾਂ ਕੋਈ ਨਵਾਂ ਹੀ ਜਾਨਵਰ ਹੈ। ਡੰਡੀ। ਉਸ ਨੇ ਪੁੱਛਿਆ, "ਤੂੰ ਕੌਣ ਤੇ ਕਿੱਥੇ ਜਾ ਰਿਹਾ ਏਂ?" ਪ੍ਰਸ਼ਨ ਚਿੰਨ੍ਹ। ਚੀਤਾ ਵੀ ਲੇਲੇ ਨੂੰ ਸ਼ਿਕਾਰ ਬਣਾਉਣ ਦੀ ਸੋਚ ਰਿਹਾ ਸੀ, ਪਰ ਲੇਲੇ ਨੇ ਪਹਿਲਾਂ ਹੀ ਬਾਜ਼ੀ ਪਲਟ ਦਿੱਤੀ ਅਤੇ ਬਘਿਆੜ ਵਾਂਗ ਉਸ ਨੂੰ ਵੀ ਕਹਿਣ ਲੱਗਿਆ, "ਮੈਂ ਕਲਿਆਣ ਜੀਵ ਹਾਂ। ਡੰਡੀ। ਸਭ ਜਾਨਵਰਾਂ ਨੂੰ ਦੱਸਦਾ ਫਿਰਦਾ ਹਾਂ ਕਿ ਜੰਗਲ ਨੂੰ ਅੱਗ ਲੱਗਣ ਵਾਲੀ ਹੈ। ਡੰਡੀ। ਛੇਤੀ ਆਪਣੇ ਬੱਚੇ ਬਚਾਓ। ਡੰਡੀ। ਬੱਚਿਆਂ ਦਾ ਧਿਆਨ ਆਉਂਦੇ ਹੀ ਚੀਤਾ ਵੀ ਤੇਜ਼ ਦੌੜ ਗਿਆ ਅਤੇ ਕਲਿਆਣ ਅੱਗੇ ਚੱਲ ਪਿਆ। ਡੰਡੀ। ਥੋੜ੍ਹੀ ਦੇਰ ਬਾਅਦ ਕਲਿਆਣ ਦਾ ਸਾਹਮਣਾ ਸ਼ੇਰ ਨਾਲ ਹੋ ਗਿਆ। ਡੰਡੀ। ਨਵੀਂ ਕਿਸਮ ਦੇ ਜਾਨਵਰ ਨੂੰ ਦੇਖ ਸ਼ੇਰ ਦੀਆਂ ਲਾਲਾਂ ਟਪਕ ਪਈਆਂ। ਡੰਡੀ। ਉਹ ਗਰਜਿਆ, "ਤੂੰ ਕਿਹੜਾ ਜੀਵ ਏਂ?" ਡੰਡੀ।
ਅੱਜ ਤੂੰ ਮੇਰਾ ਸ਼ਿਕਾਰ ਬਣੇਗਾ। ਡੰਡੀ। ਪਹਿਲਾਂ ਤਾਂ ਲੇਲਾ ਡਰ ਗਿਆ, ਪਰ ਫਿਰ ਉਸਨੂੰ ਸੰਕਟ ਸਮੇਂ ਹੌਸਲਾ ਨਾ ਹਾਰਨ ਤੇ ਅਕਲ ਦਾ ਪੱਲਾ ਫੜਨ ਦੀ ਆਪਣੇ ਅਧਿਆਪਕ ਦੀ ਕਹੀ ਗੱਲ ਯਾਦ ਆਈ। ਡੰਡੀ।